ਅੱਜ ਸ਼ਹਿਰ ਫਿਲੌਰ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਪਾਰਟੀਆਂ ਤੋਂ ਉੱਪਰ ਉੱਠ ਕੇ ਲੋਕਾਂ ਨੇ ਆਪਣੀ ਏਕਤਾ ਦਿਖਾਲਦਿਆਂ ਹੋਇਆ ਕੈਂਡਲ ਮਾਰਚ ਕੱਢਿਆ, ਜੋ ਕਿ ਮੁੰਡਿਆਂ ਦੇ ਸਕੂਲ ਨਜ਼ਦੀਕੀ ਸਿਵਲ ਹਸਪੀਟਲ ਫਿਲੌਰ ਵਾਲੇ ਰੋਡ ਤੇ ਬਣੇ ਹੋਏ ਸ੍ਰੀ ਗੁਰੂ ਮਹਾਰਾਜ ਰਵਿਦਾਸ ਜੀ ਦੇ ਗੇਟ ਤੋਂ ਸ਼ੁਰੂ ਹੋ ਕੇ ਦਾਣਾ ਮੰਡੀ ਤੋਂ ਹੁੰਦਿਆਂ ਹੋਇਆਂ ਲੱਕੜ ਮੰਡੀ ਤੋਂ ਕਿਲ੍ਹਾ ਰੋਡ ਅਤੇ ਬੀ.ਆਰ. ਅੰਬੇਡਕਰ ਚੌਂਕ ਵਿੱਚ ਆਣ ਕੇ ਸਮਾਪਤੀ ਕੀਤੀ ਗਈ, ਜਿਸ ਵਿੱਚ ਮੌਕੇ ਤੇ ਪਰਮ ਸੰਤ ਸਵਾਮੀ ਰਾਮ ਸੇਵਕ ਜੀ, ਮੁੱਖ ਸੇਵਾਦਾਰ ਰਿਸ਼ੀ ਠਾਕੁਰ ਦਾਸ ਜੀ ਦਰਬਾਰ ਹਰੀਪੁਰ ਖਾਲਸਾ ਵਾਲਿਆਂ ਵੱਲੋਂ ਕੀਤੀ ਗਈ। ਮੌਕੇ ਤੇ ਪਹੁੰਚੀਆਂ ਵੱਖ-ਵੱਖ ਸ਼ਖਸੀਅਤਾਂ, ਜਿਨ੍ਹਾਂ ਨੇ ਆਣ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਕੀਤੀ ਗਈ ਛੇੜਖਾਨੀ ਨੂੰ ਲੈ ਕੇ ਸਾਰਿਆਂ ਨੇ ਆਪਣੇ-ਆਪਣੇ ਵਿਚਾਰ ਸਾਂਝੇ ਕੀਤੇ। ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਸ਼ਹਿਰ ਦੇ ਰਾਜਕੁਮਾਰ ਸੰਧੂ ਪ੍ਰਧਾਨ, ਜਨਰਲ ਸੈਕਟਰੀ ਜੀ ਤਾਰਾ ਚੰਦ ਜੱਖੂ, ਅੰਮ੍ਰਿਤ ਭੌਸਲੇ, ਦੀਪਕ ਰਸੂਲਪੁਰੀ, 2 ਨੰਬਰ ਵਾਰਡ ਦੇ ਮੌਜੂਦਾ ਐਮਸੀ ਯਸ਼ਪਾਲ ਗਿੰਡਾ, ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ, ਰਾਜ ਵਰਿੰਦਰ ਕਾਕਾ, ਗੋਲਡੀ ਨਾਰ, ਪਰਮਾਨੰਦ, ਜਰਨੈਲ ਸਿੰਘ। ਉਹਨਾਂ ਤੋਂ ਇਲਾਵਾ ਮੌਕੇ ਤੇ ਹੋਰ ਵੀ ਬੀਬੀਆਂ ਅਤੇ ਭੈਣਾਂ ਨੇ ਆਣ ਕੇ ਆਪਣੀ ਏਕਤਾ ਦਿਖਾਦਿਆਂ ਹੋਇਆ ਆਪਣੀ ਹਾਜ਼ਰੀ ਲਗਵਾਈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਭਾਰਤੀ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੰਵਿਧਾਨ ਜਿੰਦਾਬਾਦ!
ਕੋਈ ਅਸੀਂ ਪੈਂਫਲੇਟ ਨਹੀਂ ਛਪਾਏ, ਕੋਈ ਪਿੰਡਾਂ 'ਚ ਫੋਨ ਨਹੀਂ ਕੀਤੇ, ਸਿਰਫ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ। ਇੰਨੀ ਤੁਸੀਂ ਮੋਬਿਲਾਈਜ਼ ਦਿਖਾਈ ਹੈਗੀ ਆ, ਇੰਨੀ ਤੁਸੀਂ ਫੁਰਤੀ ਦਿਖਾਈ ਹੈਗੀ ਆ, ਤੁਸੀਂ ਵਧਾਈ ਦੇ ਪਾਤਰ ਹੋ। ਔਰ ਸੰਘਰਸ਼ ਇੱਥੇ ਹੀ ਖਤਮ ਨਹੀਂ ਹੋ ਜਾਂਦਾ ਜਿੰਨੀ ਦੇਰ ਤੱਕ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ।
ਅਸੀਂ ਕਹਿੰਦੇ ਕਿ ਅਸੀਂ ਰੱਬ ਦਾ ਬਾਬਾ ਤੋਂ ਫਿਲੌਰ ਤਹਿਸੀਲ ਦੇ ਅੰਦਰ ਸਾਨੂੰ ਕਿਸੇ ਨੇ ਕਿਹਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਕਿਸੇ ਨੇ ਇੱਥੇ ਚੱਕਣ ਦੀ ਜਗ੍ਹਾ ਦੇ ਦਿੱਤੀ। ਜਦੋਂ ਅਸੀਂ ਪਹੁੰਚੇ ਤਾਂ ਘਰ ਦੇ ਵਿੱਚ ਉੱਤੇ ਜਗ੍ਹਾ ਤੇ ਕਬਜ਼ਾ ਕਰ ਲਈ।
Punjab Jila News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਹੜਾ 31 ਮਾਰਚ ਨੂੰ ਬਾਬਾ ਸਾਹਿਬ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਤੇ ਖਾਲਿਸਤਾਨ ਵੱਲੋਂ ਨਾਅਰੇ ਲਿਖੇ ਗਏ, ਉਸ ਦੇ ਸਬੰਧ ਵਿੱਚ ਅੱਜ ਬਾਬਾ ਸਾਹਿਬ ਦੇ ਜਿਹੜੇ ਅਨੁਯਾਈ ਆ, ਉਹਨਾਂ ਨੇ ਅੱਜ ਫਿਲੌਰ ਦੇ ਵਿੱਚ ਕੈਂਡਲ ਮਾਰਚ ਕੀਤਾ ਵੱਖ-ਵੱਖ ਜਥੇਬੰਦੀਆਂ ਨੇ। ਜਿਹੜੇ ਪ੍ਰਧਾਨ ਆ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ, ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਰਾਜਾ ਜੀ, ਕੀ ਕਹਿਣਾ ਚਾਹੁੰਦੇ ਜੀ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸ਼ਾਮੀ 5 ਵਜੇ ਸ਼੍ਰੀ ਗੁਰੂ ਰਵਿਦਾਸ ਗੇਟ ਤੋਂ ਕੈਂਡਲ ਮਾਰਚ ਲੈ ਕੇ ਤੁਰੇ ਸੀ, ਜੋ ਬਾਬਾ ਸਾਹਿਬ ਜੀ ਦਾ ਬੁੱਤ ਤੇ 31 ਤਰੀਕ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਦੇ ਸ਼ਬਦ ਲਿਖੇ ਸੀਗੇ, ਉਹਦੇ ਸੰਬੰਧ ਵਿੱਚ ਕੈਂਡਲ ਮਾਰਚ ਕੱਢੀ ਗਈ ਆ। ਕੈਂਡਲ ਮਾਰਚ ਲੱਕੜ ਮੰਡੀ, ਦਾਣਾ ਮੰਡੀ ਹੁੰਦੀ ਹੋਈ ਹੁਣ ਇਸ ਵੇਲੇ ਡਾਕਟਰ ਅੰਬੇਦਕਰ ਚੌਂਕ ਵਿੱਚ ਪਹੁੰਚੀ ਆ। ਮੈਂ ਜਿੰਨੀਆਂ ਵੀ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਆਈਆਂ ਆ, ਡਾਕਟਰ ਅੰਬੇਦਕਰ ਸਭਾਵਾਂ, ਜਿੰਨੀਆਂ ਵੀ ਹੋਰ ਪਾਰਟੀਆਂ ਆਈਆਂ ਆ, ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਸਿਰਾਂ ਨਾਲ ਕੈਂਡਲ ਮਾਰਚ ਕੱਢੀ ਆ। ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਹੈ, ਜਿਨ੍ਹਾਂ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਰੇ ਇਕੱਠੇ ਹੋਏ ਆ। ਧੰਨਵਾਦ।
ਕੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ? ਕਿੱਥੇ ਤੱਕ ਪਹੁੰਚਿਆ ਇਹ ਮੈਟਰ?
ਪ੍ਰਸ਼ਾਸਨ ਤਾਂ ਹਜੇ ਤੱਕ ਉਹ ਉਸ ਦਿਨ ਟਾਈਮ ਲਿਆ ਸੀ, 2-3 ਦਿਨ ਦਾ ਉਹਨੇ ਕਿਹਾ ਸੀਗਾ, ਅਜੇ ਤੱਕ ਇਹ ਵੀ ਲਾਗੇ ਪਹੁੰਚ ਗਏ, ਲਾਗੇ ਪਹੁੰਚ ਗਏ, ਹਾਲੇ ਤੱਕ ਕੋਈ ਨਹੀਂ ਕੋਈ ਠੋਸ ਜਵਾਬ ਨਹੀਂ ਆਇਆ ਉਹਨਾਂ ਦਾ, ਕੋਈ ਠੋਸ ਜਵਾਬ ਨਹੀਂ ਆਇਆ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਇਹ ਗੱਲ?
ਪ੍ਰਸ਼ਾਸਨ ਨੂੰ ਚਾਹੁੰਦੇ ਆ ਵੀ ਇਹ ਜਲਦੀ ਤੋਂ ਜਲਦੀ ਇਹ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ, ਕਿ ਪੁਲਿਸ ਵਾਸਤੇ ਫੜਨਾ ਕੋਈ ਐਡੀ ਔਖੀ ਗੱਲ ਨਹੀਂ, ਪਰ ਇਹ ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਇਹਨਾਂ ਦੀ ਨਾਕਾਮੀ ਲੱਗਦੀ ਹੈ, ਢਿੱਲੇ ਲੱਗਦੇ ਆ। ਬਾਕੀ ਇਹਨਾਂ ਨੂੰ ਜੇ ਕੋਈ ਸਾਡੀ ਸਾਥ ਦੀ ਲੋੜ ਹੈ, ਅਸੀਂ ਇਹਨਾਂ ਦੇ ਨਾਲ ਆ। ਅਸੀਂ ਉੱਦਣ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਨਾ ਚਾਹੀਦਾ।
ਆਪਣੇ ਨਾਲ ਇੱਥੇ ਹੋਰ ਵੀ ਨੌਜਵਾਨ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਕੈਂਡਲ ਮਾਰਚ ਕਰਨਾ ਪਿਆ, ਸੜਕਾਂ ਤੇ ਆਉਣਾ ਪਿਆ ਕੈਂਡਲ ਮਾਰਚ ਰਾਹੀਂ, ਕੀ ਕਹਿਣਾ ਚਾਹੁੰਦੇ?
ਭਾਜੀ, ਇਹ ਨਾ ਸਾਡੇ ਧਰਮ ਦੇ ਲੋਕਾਂ ਨੇ ਤੇ ਹੋਰ ਸਾਡੇ ਜਿੰਨੇ ਵੀ ਆਲੇ ਦੁਆਲੇ ਦੇ ਧਰਮ ਦੇ ਲੋਕ ਆ, ਸਾਰਿਆਂ ਨੇ ਏਕੇ ਦਾ ਪ੍ਰੂਫ ਦਿੰਦੇ ਹੋਏ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਰ ਇਹ ਜੋ ਵੀ ਦੁਖਾਂਤ ਵਾਪਰਿਆ, ਅਸੀਂ ਨਿੱਤ ਨਵੀਂ ਖਬਰ ਸੁਣਨ ਨੂੰ ਮਿਲਦੀ ਆ ਕਿ ਕਿਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਤਾ, ਕਿਤੇ ਉਹਨਾਂ ਦੀਆਂ ਉਂਗਲਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਕਿਤੇ ਕੁਛ। ਪਰ ਅਸੀਂ ਜੋ ਵੀ ਲੋਕ ਇਹ ਕਰ ਰਹੇ ਆ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਉਹਨਾਂ ਦੀਆਂ ਇਹਨਾਂ ਕੋਝੀਆਂ ਹਰਕਤਾਂ ਦੇ ਨਾਲ ਸਾਡਾ ਉਹ ਕੁਝ ਨਹੀਂ ਵਿਗਾੜ ਸਕਦੇ। ਡਾਕਟਰ BR Ambedkar ji ਦੀ ਦੇਣ ਆ ਕਿ ਅੱਜ ਸਾਰੇ ਲੋਕਾਂ ਨੂੰ ਸਰਕਾਰ ਵੱਲੋਂ ਦਿੱਤੇ ਜਾਂਦੇ ਹੱਕ ਮਿਲਦੇ ਆ, ਤੇ ਕੁਝ ਲੋਕ ਚਾਹੁੰਦੇ ਆ ਕਿ ਇਦਾਂ ਦੀਆਂ ਕੋਝੀਆਂ ਹਰਕਤਾਂ ਦੇ ਨਾਲ ਸਾਡੀ ਕੌਮ ਨੂੰ, ਸਾਡੇ ਧਰਮ ਨੂੰ ਦਬਾ ਦੇਣਗੇ, ਤਾਂ ਇਹ ਉਹਨਾਂ ਦੀ ਗਲਤਫਹਿਮੀ ਆ। ਤੇ ਜੋ ਗੁਰਪਤਵੰਤ ਪੰਨੂ ਨੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਆ, ਉਹ ਬਾਹਰ ਬੈਠਾ ਬਹੁਤ ਕੁਝ ਭੌਂਕ ਰਿਹਾ ਆ। ਉਹ ਆਪਣੇ ਮਤਲਬ ਬਾਹਰ ਰਹਿ ਕੇ, ਆਪ ਤਾਂ ਉਹ ਇੰਡੀਆ ਦੇ ਵਿੱਚੋਂ ਬਾਹਰ ਆ, ਪਰ ਉਹ ਇੰਡੀਆ ਦਾ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਇੱਥੇ ਦੇ ਲੋਕਾਂ ਨੂੰ ਭੜਕਾਉਣਾ ਚਾਹੁੰਦਾ। ਪਰ ਅਸੀਂ ਉਹਨੂੰ ਵੀ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਪੰਜਾਬ ਆ ਤੇ ਜਿਹੜਾ ਭਾਰਤ ਆ, ਇਹ ਸਾਰੇ ਧਰਮਾਂ ਦਾ ਇੱਕ ਆ। ਇਹ ਇਕੱਲੇ ਕਿਸੇ ਇੱਕ ਧਰਮ ਦਾ ਨਹੀਂ, ਇਕੱਲੇ ਕਿਸੇ ਇੱਕ ਕੌਮ ਦਾ ਨਹੀਂ, ਇਹ ਸਾਰਿਆਂ ਦਾ ਬਰਾਬਰ ਆ। ਇਸ ਲਈ ਉਹ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਫਸਾਦ ਪਾਉਣ ਦੀ ਕੋਸ਼ਿਸ਼ ਨਾ ਕਰੇ। ਅਸੀਂ ਸਾਰੇ ਇੱਕ ਸੀ ਤੇ ਇੱਕ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ। ਉਹਦੀਆਂ ਉਹ ਜੋ ਮਰਜ਼ੀ ਬਾਹਰ ਰਹਿ ਕੇ ਭੜਕਾਈ ਜਾਵੇ, ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੀਆਂ ਗੱਲਾਂ ਵਿੱਚ ਨਹੀਂ ਆਉਣ ਵਾਲੀ ਜੀ।
ਇੱਥੇ ਹੋਰ ਵੀ ਨੌਜਵਾਨ ਹੈ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਭਾਜੀ, ਕੀ ਨਾਂ ਕਹਿਣਾ ਚਾਹੁੰਦੇ ਆ, ਕੀ ਇਹਦੇ ਬਾਰੇ ਤੁਸੀਂ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਜੈ ਭੀਮ, ਜੈ ਭਾਰਤ। ਗੁਰਪ੍ਰਤਾਪ ਸਿੰਘ ਪੰਨੂ, ਜਿਸ ਨੇ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਬੁੱਤ ਤੇ ਨਰਾਦਰਯੋਗ ਸ਼ਬਦ ਲਿਖੇ ਆ, ਪਰ ਪੰਨੂ ਜੋ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਆਪਣੀ ਕੌਮ ਦਾ ਹੀਰਾ ਕਹਾਉਂਦਾ ਆ, ਜਦਕਿ ਨਹੀਂ, ਉਹ ਪੰਜਾਬ ਦਾ, ਭਾਰਤ ਦਾ ਭਗੌੜਾ ਅੱਤਵਾਦੀ ਆ। ਜੇ ਉਹਦੇ 'ਚ ਇੰਨੀ ਹਿੰਮਤ ਹੈਗੀ ਆ ਤੇ ਉਹ ਪੰਜਾਬ ਆ ਕੇ ਗੱਲ ਕਰੇ। ਜੇ ਉਹਨੂੰ ਲੱਗਦਾ ਕਿ ਐਸਸੀ ਸਮਾਜ ਨੂੰ ਇਦਾਂ ਦਬਾਇਆ ਜਾ ਰਿਹਾ ਤੇ ਉਹ ਇਦਾਂ ਨਹੀਂ ਦਬੂਗਾ। ਜਿੱਦਾਂ ਕਿ ਉਹਨੇ ਕਿਹਾ ਕਿ ਭਗਤ ਰਵਿਦਾਸ ਸਾਡੇ ਗੁਰੂ ਸਾਹਿਬਾਨ ਨੂੰ ਸੰਬੋਧਨ ਕੀਤਾ, ਜਦਕਿ ਸਾਡੇ ਗੁਰੂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਦੌਲਤ ਅੱਜ ਅਸੀਂ ਇਸ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਤੇ ਇਹ ਉਹਨਾਂ ਦੀ ਗਲਤਫਹਿਮੀ ਆ ਕਿ ਉਹ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਦਬਾ ਲੈਣਗੇ, ਪਰ ਸਾਡੇ ਲੋਕਾਂ ਦਾ ਜਿਹੜਾ ਏਕਾ ਆ, ਇਹ ਅੱਜ ਸਬੂਤ ਦਿੰਦਾ ਹੈ। ਗੁਰਪ੍ਰਤਾਪ ਸਿੰਘ ਪੰਨੂ ਦੇ ਮੂੰਹ ਤੇ ਇਹ ਇੱਕ ਚਪੇੜ ਆ ਕਿ ਜਿਹੜਾ ਉਹ ਸਾਡੇ ਸਮਾਜ ਵਿੱਚ ਨਰਾਦਰਯੋਗ ਸ਼ਬਦ ਫੈਲਾਉਣੇ ਚਾਹੁੰਦਾ, ਇਹ ਕਦੇ ਵੀ ਉਹਦੇ ਮਨਸੂਬੇ ਨਹੀਂ ਕਾਮਯਾਬ ਹੋਣਗੇ।
ਜੈ ਭੀਮ, ਜੈ ਭਾਰਤ।
ਨੇ ਜਿਹੜੇ ਕੈਂਡਲ ਮਾਰਚ ਦੇ ਵਿੱਚ ਹਿੱਸਾ ਲੈ ਰਹੇ, ਕੀ ਕਹਿਣਾ ਚਾਹੁੰਦੇ ਹੋ ਭਾਜੀ?
ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਇਦਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਸਾਡੇ ਸਮਾਜ ਪ੍ਰਤੀ ਚੱਲੀਆਂ ਜਾ ਰਹੀਆਂ ਆ, ਸਾਡੇ ਸਮਾਜ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਆਪਾਂ ਇਕੱਠੇ ਹੋ ਕੇ ਇਦਾਂ ਦੀਆਂ ਕੋਝੀਆਂ ਚਾਲਾਂ ਕਰਨ ਵਾਲੇ ਗੱਦਾਰਾਂ ਨੂੰ ਦਾ ਆਪਾਂ ਸਾਹਮਣਾ ਕਰੀਏ ਤੇ ਆਪਣੇ ਕੌਮ ਦੇ ਲੋਕਾਂ ਨੂੰ ਇਹ ਸੁਨੇਹਾ ਦਿੰਦਾ ਹੈ ਕਿ ਸਾਰੇ ਆਪਾਂ ਇਕੱਠੇ ਹੋ ਕੇ ਇਸ ਜਿਹੜੀ ਲੜਾਈ ਨੂੰ ਲੜੀਏ, ਤਾਂ ਕਿ ਆਪਣੇ ਖਿਲਾਫ ਬੋਲਣ ਵਾਲੀ ਹਰੇਕ ਜਿਹੜੀ ਆਵਾਜ਼ ਆ ਉਹਨੂੰ ਅਸੀਂ ਦਬਾ ਸਕੀਏ। ਤੇ ਇੰਨੇ ਸ਼ਬਦਾਂ ਨਾਲ ਮੈਂ ਕਹਿੰਦਾ ਜੈ ਭੀਮ, ਜੈ ਭਾਰਤ ਜੀ, ਧੰਨਵਾਦ।
ਇਹ ਤੁਸੀਂ ਦੇਖਿਆ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਨੌਜਵਾਨ ਹੈ, ਉਹਨਾਂ ਨੇ ਬਾਬਾ ਸਾਹਿਬ ਜਿਹੜੀ ਪਿੰਡ ਨੰਗਲ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਉਹ ਸਕੈਚੂ ਉੱਤੇ ਨਾਅਰੇ ਲਿਖੇ, ਉਹਦੇ ਵਿਰੋਧ ਵਿੱਚ ਅੱਜ ਕੈਂਡਲ ਮਾਰਚ ਕੀਤਾ ਗਿਆ, ਆਪਣਾ ਪ੍ਰਤੀਕਰਨ ਦਿੱਤਾ ਆ। ਕੈਮਰਾਮੈਨ ਵਿਜੇ ਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila News ਦੀ ਖਾਸ ਰਿਪੋਰਟ।